ਮੁੱਖ ਮੰਤਰੀ ਦਫ਼ਤਰ ਦੇ ਵਿੱਚ ਸਰਗਰਮੀ ਵਧੀ ਹੋਈ ਆ। ਮੁੱਖ ਮੰਤਰੀ ਆਪ ਵੀ ਸਰਗਰਮ ਹੋਏ ਹੋਏ ਆ। ਬਿਮਾਰ ਹੋਣ ਤੋਂ ਬਾਅਦ ਉਹਨਾਂ ਨੇ ਲਗਾਤਾਰ ਮੀਟਿੰਗਾਂ ਦਾ ਸਿਲਸਿਲਾ ਰੱਖਿਆ ਹੋਇਆ। ਹੁਣ ਇੱਕ ਪ੍ਰੋਜੈਕਟ ਦੇ ਮਾਮਲੇ 'ਚ ਜਿੱਥੇ ਗੱਲ ਅੜੀ ਹੋਈ ਸੀ, ਉਹਨਾਂ ਨੇ ਨਿੱਜੀ ਦਖਲ ਦੇ ਕੇ ਗੱਲ ਅੱਗੇ ਤੋਰੀ ਆ। ਉਹਨਾਂ ਦੇ ਦਫ਼ਤਰ ਦੇ ਵਿੱਚ ਜਿਹੜੇ ਬੇਸ਼ੁਮਾਰ ਲੋਕ ਮੀਟਿੰਗਾਂ 'ਚ ਬੈਠਦੇ ਸੀ, ਵਧਵਾ ਨੂੰ ਬਾਹਰ ਕੀਤੇ ਜਾਣ ਤੋਂ ਬਾਅਦ, ਓਮਕਾਰ ਸਿੰਘ ਦੀ ਛੁੱਟੀ ਕੀਤੇ ਜਾਣ ਬਾਅਦ ਇੱਕ ਪ੍ਰੋਟੋਕਾਲ ਵੀ ਫੋਲੋ ਕੀਤਾ ਜਾ ਰਿਹਾ। ਬਿਊਰੋਕ੍ਰੇਸੀ ਦੇ ਵਿੱਚ ਮੈਸੇਜ ਕਲੈਰਿਟੀ ਨਾਲ ਜਾਵੇ, ਇਹ ਵੀ ਯਕੀਨੀ ਬਣਾਇਆ ਜਾ ਰਿਹਾ। ਦਿੱਲੀ ਹਰ ਚੀਜ਼ ਨੂੰ ਮੋਨੀਟਰ ਕਰ ਰਹੀ ਆ, ਦਿੱਲੀ ਹਾਈ ਕਮਾਂਡ ਦੇ ਲੋਕ ਮੋਨੀਟਰ ਕਰ ਰਹੇ ਆ। ਜੇ ਮੈਂ ਚੀਜ਼ਾਂ ਨੂੰ ਸਮਝਾਂ ਤੁਹਾਡੇ ਕੋਲ।
ਰੰਧਾਵਾ ਸਾਹਿਬ, ਦੇਖੋ, ਜਦੋਂ ਦਾ ਸੀਐਮ ਬਿਮਾਰ ਹੋਏ ਹੈ, ਉਸ ਤੋਂ ਬਾਅਦ ਬਹੁਤ ਤਰ੍ਹਾਂ ਦੀਆਂ ਗੱਲਾਂ ਚੱਲਣ ਲੱਗ ਗਈਆਂ ਸੀਗੀਆਂ, ਉਹਨਾਂ ਨੂੰ ਹਟਾਏ ਜਾਣ ਤੱਕ ਵੀ ਗੱਲਾਂ ਆ ਗਈਆਂ ਸੀਗੀਆਂ। ਉਸ ਤੋਂ ਬਾਅਦ ਜਿਹੜਾ ਮੈਨੂੰ ਲੱਗਦਾ ਕਿ ਜਦੋਂ ਉਹ ਆਏ ਹੈ ਤਾਂ ਉਹ ਇਹ ਸਾਰੀਆਂ ਅਟਕਲਾਂ ਨੂੰ ਜਿਵੇਂ ਉਹਨਾਂ ਨੇ ਇੱਕ ਤਰ੍ਹਾਂ ਦਾ ਨਕਾਰਨ ਦੀ ਇੱਕ ਛਵੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਮੈਂ ਉਸੇ ਰੂਪ 'ਚ ਗੱਲ ਕਰ ਰਿਹਾ ਕਿ ਜੇ ਤੁਸੀਂ ਦੇਖੋ ਅਗਰ ਪਿਛਲੀਆਂ 4 ਤੋਂ 5 ਮੀਟਿੰਗਾਂ ਅਜਿਹੀਆਂ ਹੋਈਆਂ ਨੇ ਜਿਹੜੀਆਂ ਕਿ ਬਹੁਤ ਪਹਿਲਾਂ ਹੋ ਜਾਣੀਆਂ ਚਾਹੀਦੀਆਂ ਸੀਗੀਆਂ। ਮਤਲਬ ਮੈਂ ਇਹ ਇਸ ਕਰਕੇ ਕਹਿ ਰਿਹਾ ਕਿ ਜਿਵੇਂ ਅਸੀਂ ਸੀਬੀਜੀ ਵਾਲਾ ਮਾਮਲਾ ਜਿਹੜਾ ਘੁੰਗਰਾਲੀ ਵਾਲਾ ਹੈਗਾ, ਉਹ ਘੁੰਗਰਾਲੀ ਰਾਜਪੂਤਾਂ ਜਿਹੜਾ ਸੀਬੀਜੀ ਪਲਾਂਟ ਲੱਗਿਆ ਹੋਇਆ ਹੈ, ਪਿਛਲੇ ਜੂਨ ਤੋਂ ਸ਼ਾਇਦ ਬੰਦ ਹੈ। ਔਰ ਤੁਸੀਂ ਦੇਖੋ ਵੀ ਇਹ ਬਹੁਤ ਮੀਟਿੰਗਸ ਹੋ ਚੁੱਕੀਆਂ, ਪਰ ਕਿਸਾਨਾਂ ਨੇ ਮੰਨਿਆ ਨਹੀਂ। ਉੱਥੇ ਜੇ ਉੱਥੇ ਦੇ ਪਿੰਡ ਦੇ ਵਾਸੀ ਨੇ, ਉਹ ਵੀ ਨਹੀਂ ਮੰਨ ਰਹੇ ਸੀ ਕਿ ਬਹੁਤ ਸਮੈਲ ਆ ਰਹੀ ਹੈ ਇਹਦੇ ਚੋਂ, ਇਹ ਪੋਲੂਸ਼ਨ ਬਹੁਤ ਫੈਲਾ ਰਿਹਾ, ਹੋਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੈ ਨਾ। ਤੇ ਬਹੁਤ ਐਕਸਪਰਟਸ ਵੀ ਲਿਜਾਏ ਗਏ ਉੱਥੇ, ਪਰ ਗੱਲ ਨਹੀਂ ਸੀ ਬਣੀ। ਹੁਣ ਮੁੱਖ ਮੰਤਰੀ ਨੇ ਖੁਦ ਫਿਰ ਇਹ ਜਦੋਂ ਫੋਨ ਕੀਤਾ ਤਾਂ ਔਰ ਆਸ਼ਵਾਸਨ ਦਿੱਤਾ ਕਿ ਇੱਥੇ ਕੋਈ ਪੋਲੂਸ਼ਨ ਨਹੀਂ ਹੋਏਗਾ ਤੇ ਇਹ ਪਲਾਂਟ ਚੱਲ ਪਿਆ। ਇਹਦਾ ਅਸਰ ਕੀ ਸੀਗਾ? ਅਸਰ ਇਹ ਹੋ ਰਿਹਾ ਸੀਗਾ ਕਿ ਇਸ ਤਰ੍ਹਾਂ ਦੇ 20 ਪਲਾਂਟ ਹੋਰ ਲੱਗਣੇ ਆ। ਮਤਲਬ ਉਹ ਚ ਹਿੰਦੁਸਤਾਨ ਪੈਟਰੋਲੀਅਮ ਲਗਾ ਰਿਹਾ, ਗੇਲ ਵੀ ਲਗਾ ਰਿਹਾ ਔਰ ਰਿਲਾਇੰਸ ਵਾਲੇ ਵੀ ਲਗਾ ਰਹੇ ਨੇ। ਜਿਹੜੀਆਂ ਜਿਹੜੀਆਂ ਵੀ ਪੈਟਰੋਲੀਅਮ ਦੇ ਵਿੱਚ ਕੰਪਨੀਆਂ ਹੈਗੀਆਂ ਨੇ ਜਾਂ ਗੈਸ ਦੇ ਨਾਲ ਸੰਬੰਧਿਤ ਕੰਪਨੀਆਂ ਹੈਗੀਆਂ ਨੇ, ਉਹ ਸਾਰੀਆਂ ਕੰਪਨੀਆਂ ਵੱਖ-ਵੱਖ ਥਾਵਾਂ ਤੇ ਪਰਾਲੀ ਨੂੰ ਸੰਭਾਲਣ ਲਈ ਇਸ ਤਰ੍ਹਾਂ ਦੇ ਪਲਾਂਟਸ ਲਗਾ ਰਹੀਆਂ ਨੇ। ਹੁਣ ਜਦੋਂ ਇੱਕ ਪਲਾਂਟ ਇਸ ਤਰ੍ਹਾਂ ਦਾ ਫਸ ਗਿਆ, ਦੂਸਰੀ ਇਹ ਵੀ ਹੋ ਰਿਹਾ ਸੀ, ਇੱਕ ਹੋਰ ਵੀ ਤਾਲਮੇਲ ਕਮੇਟੀ ਵੀ ਬਣੀ ਹੋਈ ਹੈ ਜਿਹੜੀ ਦੂਜੇ ਥਾਵਾਂ ਤੇ ਜਾ ਕੇ ਵੀ ਮਤਲਬ ਇਸ ਪਲਾਂਟ ਨੂੰ ਰੋਕ ਰਹੀ ਹੈ, ਇਸ ਤਰ੍ਹਾਂ ਦੇ ਪਲਾਂਟਸ ਨੂੰ ਰੋਕ ਰਹੀ ਹੈ। ਤਾਂ ਫਿਰ ਇਹਦਾ ਮਤਲਬ ਹੈ ਕਿ ਜਿਹੜੀਆਂ ਕੰਪਨੀਆਂ ਆਣੀਆਂ ਚਾਹੁੰਦੀਆਂ ਸੀ, ਫਿਰ ਉਹ ਉਹਨਾਂ ਦਾ ਸਾਰੇ ਉਹ ਪ੍ਰੋਜੈਕਟ ਰੁਕ ਗਏ ਇੱਕ ਤਰ੍ਹਾਂ ਦੇ। ਸੋ ਇਹ ਇੱਕ ਜਿਹੜਾ ਮੁੱਖ ਮੰਤਰੀ ਨੇ ਇਨੀਸ਼ੀਏਟਿਵ ਲੈ ਕੇ ਇਹਨੂੰ ਇੱਕ ਤਰ੍ਹਾਂ ਦਾ ਸੋਲਵ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਇਸ ਤਰ੍ਹਾਂ ਦੀਆਂ ਹੀ ਬਹੁਤ ਸਾਰੀਆਂ ਚੀਜ਼ਾਂ ਨੇ। ਹੁਣ ਦੇਖੋ, ਮੈਂ ਤਾਂ ਹਾਲਾਂਕਿ ਫਿਰ ਵੀ ਕਹੂੰਗਾ ਕਿ ਇਹ ਬਹੁਤ ਲੇਟ ਹੈ। ਅੱਜ 1 ਅਕਤੂਬਰ ਤੋਂ ਸ਼ੁਰੂ ਹੋ ਚੁੱਕੀ ਹੈ ਪੈਡੀ ਦੀ ਖਰੀਦ ਨਾ, ਹਜੇ ਤੱਕ ਲੇਕਿਨ ਆੜ੍ਹਤੀ ਵੀ ਹੜਤਾਲ ਤੇ ਨੇ, ਲੇਬਰ ਵੀ ਹੜਤਾਲ ਤੇ ਹੈ, ਮਿਲਰਸ ਵੀ ਆਪਣੀਆਂ ਡਿਮਾਂਡਸ ਨੂੰ ਲੈ ਕੇ ਲਗਾਤਾਰ ਮਿਲ ਰਹੇ ਹੈ। ਤੇ ਇਹ ਸਾਰੀਆਂ ਚੀਜ਼ਾਂ ਇਦਾਂ ਦੀਆਂ ਨੇ ਜਿਹੜੀਆਂ ਇੱਕ ਲੈਕ ਆਫ ਇੰਟਰਸਟ ਜਿਹਾ ਪੈਦਾ ਕਰ ਰਹੀਆਂ ਨੇ। ਤੁਸੀਂ ਦੇਖੋ, ਗੱਲ ਨਹੀਂ ਬਣ ਰਹੀ, ਮੰਡੀਆਂ 'ਚ ਵੀ ਬਹੁਤ ਅਜੇ ਤਾਂ ਬਹੁਤ ਘੱਟ ਆ ਰਹੀ ਹੈ, ਮਤਲਬ ਪੈਡੀ ਤੁਸੀਂ ਦੇਖੋ ਬਹੁਤ ਘੱਟ ਹੈ। ਜਿੰਨੀ ਪੈਡੀ ਮਤਲਬ ਇਹਨਾਂ ਦਿਨਾਂ 'ਚ ਸ਼ੁਰੂ ਹੋ ਜਾਏਗੀ, ਅਗਲੇ ਕੁਝ ਹੀ ਦਿਨਾਂ 'ਚ ਜਦੋਂ ਧੁੱਪਾਂ ਪੈਣਗੀਆਂ, ਤਾਂ ਤੁਸੀਂ ਦੇਖੋ ਇੱਕਦਮ ਪੈਡੀ ਅਗਰ ਤੇ ਇੰਨੀ ਤੇਜ਼ੀ ਨਾਲ ਆ ਗਈ ਤਾਂ ਤੁਸੀਂ ਰੱਖਣੀ ਕਿੱਥੇ ਆ ਫਿਰ ਉਹ? ਜੇ ਮਤਲਬ ਨਾ ਆੜ੍ਹਤੀ ਅੱਗੇ ਆ ਰਹੇ ਨੇ ਤੇ ਨਾ ਹੀ ਮਿਲਰਸ ਅੱਗੇ ਆ ਰਹੇ ਨੇ, ਨਾ ਹੀ ਲੇਬਰ ਅੱਗੇ ਆ ਰਹੀ ਹੈ, ਤਾਂ ਇਹਦਾ ਮਤਲਬ ਅਸਰ ਦੇਖੋ ਕਿੰਨਾ ਬੁਰਾ ਪਏਗਾ। ਰਾਜੇਵਾਲ ਹੋਰਾਂ ਦੀ ਤੁਸੀਂ ਗੱਲ ਹੀ ਕੀਤੀ ਹੈ ਆਪ, ਚਲੋ ਬਾਅਦ ਚ ਆਪਾਂ ਡਿਸਕਸ ਕਰ ਲੈਂਦੇ ਹਾਂ, ਲੇਕਿਨ ਇਹ ਕਿਸਾਨਾਂ ਦੇ ਵਿੱਚ ਵੀ ਇੱਕ ਤਰ੍ਹਾਂ ਦੀ ਬਹੁਤ, ਜਿਹਨੂੰ ਕਹਿੰਦੇ ਹੋ ਕਿ ਬਹੁਤ ਨਾਮੋਸ਼ੀ ਜਿਹੀ ਪੈਦਾ ਕਰ ਰਿਹਾ ਹੈ। ਸੋ ਇੱਥੇ ਮੁੱਖ ਮੰਤਰੀ ਨੇ ਹੁਣ ਜਿਵੇਂ ਲਗਾਤਾਰ 3-4 ਮੀਟਿੰਗਾਂ ਕੀਤੀਆਂ ਨੇ, ਡੀਸੀਆਂ ਨਾਲ ਵੀ ਹੋਈ, ਏਜੰਸੀਆਂ ਨਾਲ ਵੀ ਕੀਤੀ। ਇਹ ਮੀਟਿੰਗਾਂ ਅਗਰ ਪਹਿਲਾਂ ਹੋ ਜਾਂਦੀਆਂ, ਉਹ ਕੋਈ ਅੱਜ ਦੀ ਤਾਂ ਡਿਮਾਂਡਸ ਨਹੀਂ ਹੈਗੀਆਂ, ਡਿਮਾਂਡਸ ਤਾਂ ਉਹ ਪਹਿਲਾਂ ਦੀਆਂ ਹੀ ਨੇ, ਲੇਕਿਨ ਜੇ ਪਹਿਲਾਂ ਹੁੰਦੀਆਂ ਤਾਂ ਮੈਨੂੰ ਲੱਗਦਾ ਕਿ ਇਹ ਨੌਬਤ ਨਹੀਂ ਆਣੀ ਸੀ। ਚਲੋ ਖੈਰ, ਹੁਣ ਉਹ ਇੱਕਦਮ ਐਕਟਿਵ ਹੋ ਗਏ ਹੈ। ਤੇ ਤੁਸੀਂ ਜਿਹੜੀ ਦੂਜੀ ਗੱਲ ਕੀਤੀ ਵਧਵਾ ਹੋਰਾਂ ਦੀ ਜਾਂ ਉਹਨਾਂ ਦੇ ਹੋਰ ਜਿਹੜੇ ਵੀ ਸਾਥੀ ਹੈਗੇ ਨੇ, ਪਹਿਲਾਂ ਓਂਕਾਰ ਸਿੰਘ ਹੋਰਾਂ ਨੂੰ ਹਟਾਇਆ ਗਿਆ, ਵਧਵਾ ਹੋਰਾਂ ਨੂੰ ਵੀ ਹਟਾਤਾ ਗਿਆ। ਇਹ ਕਹਿਣਾ ਗਲਤ ਹੈ ਕਿ ਉਹਨਾਂ ਨੇ ਅਸਤੀਫਾ ਦਿੱਤਾ, ਮੈਂ ਨਹੀਂ ਇਸ ਚੀਜ਼ ਨੂੰ ਮੰਨਦਾ, ਉਹਨਾਂ ਨੇ ਅਸਤੀਫਾ ਕੋਈ ਨਹੀਂ ਦਿੱਤਾ, ਉਹਨਾਂ ਨੂੰ ਹਟਾਇਆ ਗਿਆ। ਤੋ ਇਹ ਇੱਕ ਜਿਹੜਾ ਇੰਪੋਰਟੈਂਟ ਗੱਲ ਇਹਦੇ ਵਿੱਚ ਇਹ ਇੱਕ ਵੀ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਕਿ ਹੁਣ ਇਹ ਜੇ ਲੋਕ ਜਿਹੜੇ ਹੈਗੇ ਨੇ, ਜਿਹੜੇ ਕਿ ਡਾਇਰੈਕਟ ਉਹਦੇ EMPLOYEE ਨਹੀਂ ਹੈ ਗਵਰਨਮੈਂਟ ਦੇ, ਉਹਨਾਂ ਨੂੰ ਆਫੀਸ਼ੀਅਲਸ ਮੀਟਿੰਗ ਦੇ ਵਿੱਚ ਜਿਹੜੀਆਂ ਵੱਡੀਆਂ ਨੇ ਸੀਐਮ ਦੀਆਂ, ਉਹਨਾਂ 'ਚ ਨਹੀਂ ਬੈਠਣ ਦੇਣਾ। ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਬਾਹਰੋਂ ਬਰੀਫ ਕੀਤਾ ਜਾਏਗਾ, ਬਰੀਫ ਤੋਂ ਬਾਅਦ ਤੁਸੀਂ ਆਪਣਾ ਜੋ ਪ੍ਰੈਸ ਨੋਟ ਵਗੈਰਾ ਬਣਾਉਣਾ ਹੈ ਉਹ ਬਣਾ ਕੇ ਮੀਡੀਆ ਨੂੰ ਜਾਰੀ ਕਰੋ, ਉਹ ਅਲੱਗ ਤੌਰ ਤੇ ਹੋਏਗਾ, ਲੇਕਿਨ ਹੁਣ ਨਹੀਂ ਹੈ। ਇਹਦੇ ਨਾਲ ਇੱਕ ਅਸਲ 'ਚ ਵਿੱਚ ਥੋੜਾ ਜਿਹਾ ਨਾ ਅਫਸਰਸ਼ਾਹੀ ਤੇ ਜਿਹੜੀ ਇਹ ਮੀਡੀਆ ਟੀਮਾਂ ਹੈਗੀਆਂ ਨੇ, ਇਹਦੇ 'ਚ ਖਿਚਾਅ ਵੀ ਹੈਗਾ ਸੀਗਾ, ਜਿਹਦੇ ਕਰਕੇ ਇਹ ਫੈਸਲੇ ਲੈਣੇ ਪਏ ਹੈਗੇ ਆ। ਸੋ ਬਾਕੀ ਜਿਹੜੀ ਤੁਸੀਂ ਮੀਟਿੰਗਸ ਦੀ ਗੱਲ ਕੀਤੀ ਹੈ, ਮੈਂ ਤੁਹਾਨੂੰ ਸਾਰੀ ਬਰੀਫ ਕਰ ਹੀ ਦਿੱਤੀ ਹੈ ਕਿ ਲਗਾਤਾਰ 4 ਤੋਂ 5 ਮੀਟਿੰਗਾਂ ਉਹਨਾਂ ਨੇ ਕੀਤੀਆਂ ਜਿਹੜੀਆਂ ਵੱਡੀਆਂ ਨੇ, ਚਾਹੇ ਗਵਰਨਮੈਂਟ ਆਫ ਇੰਡੀਆ ਨਾਲ ਵੀ ਟੇਕ ਅਪ ਕਰਨ ਦਾ ਮਾਮਲਾ ਹੈ ਹਜੇ ਵੀ, ਪਰ ਮੈਨੂੰ ਲੱਗਦਾ ਹੈ ਕਿ ਚਿੱਠੀਆਂ ਲਿਖਣ ਨਾਲ ਗੱਲ ਨਹੀਂ ਬਣਨੀ, ਗਵਰਨਮੈਂਟ ਦੇ ਕੋਲੇ ਉੱਥੇ ਇਹ ਮਸਲੇ ਹੱਲ ਕਰਨ ਲਈ ਜਾਣਾ ਪੈਣਾ ਸੀਐਮ ਨੂੰ, ਤੇ ਉੱਥੇ ਜਾ ਕੇ ਹੀ ਮਸਲੇ ਹੱਲ ਹੋਣਗੇ।
ਜੀ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਮੁੱਖ ਮੰਤਰੀ ਨੂੰ ਇਹ ਸੁਨੇਹਾ ਦੇਣਾ ਪੈਣਾ ਸੀਗਾ ਕਿ ਉਹ ਐਕਟਿਵ ਨੇ, ਉਹ ਕਿਸੇ ਤਰ੍ਹਾਂ ਦਾ ਉਹਨਾਂ ਤੇ ਬੇਭਰੋਸਗੀ ਨਹੀਂ ਹੈ ਉਹਨਾਂ ਦੀ ਹਾਈ ਕਮਾਂਡ ਦੀ, ਉਹ ਕੰਮ ਕਰ ਰਹੇ ਨੇ, ਆਜ਼ਾਦੀ ਨਾਲ ਕੰਮ ਕਰ ਰਹੇ ਨੇ। ਕਿਉਂਕਿ 7-8 ਦਿਨ ਦੇ ਵਿੱਚ ਜਿੰਨਾ ਕੁ ਜ਼ਿਆਦਾ ਇੱਧਰ ਉੱਧਰ ਅਫਵਾਹਾਂ ਦਾ ਬਾਜ਼ਾਰ ਗਰਮ ਹੋਇਆ, ਉਹਦੇ 'ਚ ਸੱਚਾਈ ਵੀ ਸੀ। ਜਦੋਂ ਕੇਜਰੀਵਾਲ ਰਿਹਾ ਹੋ ਕੇ ਆਏ ਸੀਗੇ, ਕੇਜਰੀਵਾਲ ਸਾਹਿਬ ਜੇਲ੍ਹ ਤੋਂ ਬਾਹਰ ਆਏ ਸੀ, ਉਹਨਾਂ ਨੂੰ ਜਿਸ ਤਰ੍ਹਾਂ ਦਾ ਟਰੀਟਮੈਂਟ ਮਿਲਿਆ ਭਗਵੰਤ ਮਾਨ ਨੂੰ, ਤੇ ਉਸ ਤੋਂ ਬਾਅਦ ਉਹਨਾਂ ਦੇ ਬਿਮਾਰ ਹੋਣ ਤੱਕ ਵਿਚਲੀਆਂ ਘਟਨਾਵਾਂ, ਲੋਕਾਂ ਦੇ ਵਿੱਚ ਬੇਵਿਸ਼ਵਾਈ ਪੈਦਾ ਹੋਣ ਲੱਗ ਪਈ ਸੀ, ਬੇਵਿਸ਼ਵਾਸੀ ਪੈਦਾ ਹੋਣ ਲੱਗ ਗਈ ਸੀਗੀ। ਸੋ ਮੁੱਖ ਮੰਤਰੀ ਨੂੰ ਇਹ ਸੁਨੇਹਾ ਦੇਣ ਲਈ ਲਾਜ਼ਮ ਸੀ ਕਿ ਫਰੰਟ ਫੁੱਟ ਤੇ ਆਉਣਾ ਪੈਣਾ ਸੀ। ਪਰ ਜੋ ਅੰਦਰ ਤਬਦੀਲੀਆਂ ਦਾ ਦੌਰ ਆ, ਉਹਨੂੰ ਸਿੱਧੇ ਰੂਪ 'ਚ ਦਿੱਲੀ ਮਾਨੀਟਰ ਕਰ ਰਹੀ ਹੈ, ਦਿੱਲੀ ਤੋਂ ਆਏ ਲੋਕ ਦੇਖ ਰਹੇ ਆ। ਨਵਨੀਤ ਵਧਵਾ ਨੂੰ ਹਟਾਇਆ ਜਾਣਾ ਨਿਰੋਲ ਉਹਨਾਂ ਦਾ ਫੈਸਲਾ ਸੀਗਾ। ਇਸ ਤੋਂ ਇਲਾਵਾ ਉੱਥੇ ਕਿਵੇਂ ਕੰਮ ਕੀਤਾ ਜਾਊਗਾ, ਘੜੰਮ ਚੌਧਰੀ ਨਹੀਂ ਬੈਠਣਗੇ, ਅਫਸਰਾਂ ਦੇ ਉੱਤੇ ਅਸਰ ਫਾਲਤੂ ਦਾ ਨਹੀਂ ਜਾਣ ਦਿੱਤਾ ਜਾਊਗਾ, ਇੱਕ ਪ੍ਰੋਟੋਕਾਲ ਰੱਖਿਆ ਜਾਊਗਾ, ਇਹ ਹਦਾਇਤਾਂ ਜਾਰੀ ਹੋਈਆਂ ਨੇ। ਔਰ ਅਜੇ ਅੱਗੇ ਜਾ ਕੇ ਹੋਰ ਵੀ ਇਹਦੇ ਉੱਤੇ ਕੁਝ ਕੰਮ ਹੋ ਰਿਹਾ ਜਿਹੜਾ ਦੇਖਣ 'ਚ ਆਊਗਾ। ਹਰਿਆਣੇ ਦੀ ਚੋਣ ਤੋਂ ਬਾਅਦ ਕੇਜਰੀਵਾਲ ਨਰੋਲ ਵਿਹਲੇ ਹੋ ਕੇ ਪੰਜਾਬ ਨੂੰ ਦੇਖਣਗੇ, ਇਹਦੇ 'ਚ ਕੋਈ ਦੋ ਰਾਏ ਨਹੀਂ। ਔਰ ਬਹੁਤ ਸਾਰੇ ਫੈਸਲੇ ਜੰਗੀ ਪੱਧਰ ਤੇ ਲੈਣ ਦੀ ਸੰਭਾਵਨਾ ਹੋ ਸਕਦੀ ਹੈ, ਉਹਨੂੰ ਇਨਕਾਰ ਨਹੀਂ ਕੀਤਾ ਜਾ ਸਕਦਾ।